ਕੰਮ ਦੀ ਸਪੀਡ ਰਜਿੰਦਰ ਜੀ ਬਿਲਕੁਲ ਠੀਕ ਠਾਕ ਚੱਲ ਰਿਹਾ ਔਰ ਬਹੁਤ ਵਧੀਆ ਤਰੀਕੇ ਨਾਲ ਚੱਲ ਗਿਆ। ਕੱਲ੍ਹ ਸਾਨੂੰ 2-3 ਘੰਟੇ ਜਿਹੜੀ ਆ, ਪਰਸੋਂ ਰਾਤੀਂ ਤੇ ਕੱਲ੍ਹ ਸਵੇਰੇ ਆਰਮੀ ਦੀ ਜ਼ਰੂਰਤ ਪਈ ਸੀ ਤੇ ਉਸ ਤੋਂ ਬਾਅਦ ਕੰਮ ਜਿਹੜਾ ਸਾਰਾ ਫਿਰ ਹੁਣ ਆਰਮੀ ਨੇ ਆਪਣਾ ਕੰਮ 2-3 ਘੰਟਿਆਂ ਦੇ ਵਿੱਚ ਬੰਨ੍ਹ ਨੂੰ ਜਿੱਥੇ ਢਾਹ ਜ਼ਿਆਦਾ ਲੱਗ ਗਈ ਸੀ ਉਹਨੂੰ ਬਚਾਉਣ ਦਾ ਕਰ ਦਿੱਤਾ ਸੀ। ਬਾਕੀ ਸਾਰਾ ਕੰਮ ਜਿਹੜਾ ਉਹ ਹੁਣ ਸਰਕਾਰੀ ਤੰਤਰ ਜਿਹੜਾ ਲੱਗਿਆ ਹੋਇਆ ਤੇ ਨਾਲ ਸਾਡੇ ਸੇਵਾਦਾਰ ਜਿਹੜੇ ਲੱਗੇ ਉਹ ਕਰ ਰਹੇ। ਕਾਰਨ ਜਿਹੜਾ ਨਾ ਬਿਲਕੁਲ ਹੀ ਜੈਨੂਅਨ ਕਾਰਨ ਸੀਗਾ। ਮੈਂ ਉਸ ਬਜ਼ੁਰਗ ਨੂੰ ਦੋਨੋਂ ਹੱਥ ਜੋੜ ਕੇ ਪਹਿਲਾਂ ਹੀ ਬੇਨਤੀ ਕਰ ਲਈ ਸੀ, ਨਾਲ ਇਹ ਵੀ ਕਿਹਾ ਸੀ ਕਿ ਵੀ ਬਜ਼ੁਰਗੋ, ਮੈਂ ਤੁਹਾਡੀ ਧੀਆਂ ਵਰਗੀ ਆ, ਆਪਾਂ ਇਸ ਵੇਲੇ ਮੁਸੀਬਤ ਦੇ ਵਿੱਚ ਆ, ਸਾਡੀ ਜਾਨ ਮੁੱਠ ਦੇ ਵਿੱਚ ਆਈ ਹੋਈ ਆ, ਬੰਨ੍ਹ ਹੁਣ ਟੁੱਟਿਆ ਕਿ ਹੁਣ ਟੁੱਟਿਆ, ਤੁਸੀਂ ਕੋਈ ਤਿੱਖਾ ਸਵਾਲ ਜਵਾਬ ਨਾ ਕਰਿਓ, ਆਪਾਂ ਇਹ ਸਾਰੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਵਾਂਗੇ। ਬਈ ਇੱਥੇ ਕੰਮ ਦੀ ਕੋਈ ਕਮੀ ਨਹੀਂ ਰਹੀ, ਸਰਕਾਰ ਨੇ ਇੱਥੇ ਪੈਸਾ ਲਾਉਣ ਵਾਲੀ ਕੋਈ ਸ਼ੱਕ ਨਹੀਂ ਛੱਡੀ। ਤਕਰੀਬਨ ਕਾਫੀ ਲੰਬੀ ਲੈਂਥ ਦੇ ਵਿੱਚ ਪੱਥਰ ਵੀ ਲਾਇਆ, ਬੰਨ੍ਹ ਤੇ ਮਿੱਟੀ ਵੀ ਪਾਈ ਆ, ਬਹੁਤ ਸਾਰਾ ਕੰਮ ਚੱਲਿਆ। ਮੈਂ 5 ਕਰੋੜ ਕਹਿ ਰਹੀ ਸੀ, ਇੱਥੇ ਤਕਰੀਬਨ ਜੇ ਵਿੱਚੇ ਹੀ ਨਰੇਗਾ ਦੀ ਲੇਬਰ ਵੀ ਪਾਈ ਜਾਵੇ ਤਾਂ ਤਕਰੀਬਨ 8 ਕਰੋੜ ਦਾ ਕੰਮ ਜਿਹੜਾ ਇਸ ਬੰਨ੍ਹ ਦੇ ਉੱਤੇ ਹੋਇਆ ਔਰ ਇਹ 2023 ਤੋਂ ਲੈ ਕੇ ਲਗਾਤਾਰ ਚੱਲਿਆ ਹੁਣ ਤੱਕ ਔਰ ਇਸ ਤੋਂ ਅੱਗੇ ਵੀ ਇਹ ਚੱਲਦਾ ਰਹੇਗਾ। ਜਿੱਥੇ ਕਿਤੇ ਜਿਹੜੀ ਸਾਨੂੰ ਹੁਣ ਸਮੱਸਿਆ ਆਈ ਆ, ਇਹ ਹੁਣ ਇੱਕ ਦਿਨ ਦੇ ਜਾਂ 2 ਸਾਲਾਂ ਦਾ ਤਾਂ ਹੈ ਨਹੀਂ। ਜੇ ਕਿਸੇ ਨੇ ਪਿਛਲੇ 20, 25, 30 ਸਾਲਾਂ ਤੋਂ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਬੰਨ੍ਹ ਦੀ, ਤੇ ਹੁਣ ਇਹ ਨਹੀਂ ਨਾ ਹੋ ਸਕਦਾ ਕਿ ਐਡਾ ਲੰਬਾ ਸਤਲੁਜ ਦਰਿਆ ਦਾ ਬੰਨ੍ਹ ਆ, ਅਸੀਂ ਤਾਂ ਆਪਣੇ ਏਰੀਏ ਦੀ ਜ਼ਿੰਮੇਵਾਰੀ ਚੁੱਕਦੇ ਹਾਂ ਵੀ ਉਹ ਵੀ ਇੱਕ ਦਿਨ ਦੇ ਵਿੱਚ ਹੋ ਜਾਣਾ। ਪਿਛਲੇ 2 ਸਾਲ ਦੇ ਵਿੱਚ ਇੰਨਾ ਕੰਮ ਸਾਡਾ ਸਿਰੇ ਚੜ੍ਹਿਆ ਔਰ ਅਗਲੇ ਨਾਲ ਦੀ ਨਾਲ ਇੱਦਾਂ ਹੀ ਕੰਟੀਨਿਊ ਰਹੇਗਾ। ਪਾਣੀ ਉਤਰ ਜਾਏਗਾ ਤਾਂ ਫਿਰ ਇਹ ਕੰਮ ਕੰਟੀਨਿਊ ਰਹੇਗਾ, ਚੱਲਦਾ ਰਹੇਗਾ। ਔਰ ਜਿਹੜੀ ਬਹੁਤੀ ਵੱਡੀ ਜਿਹੜਾ ਸੀਗਾ ਕਿ ਗੁੱਸਾ ਆਉਣ ਦਾ ਕਾਰਨ ਇੱਕ ਤਾਂ ਇਹ ਵੀ ਸੀ ਕਿ ਤੁਹਾਨੂੰ ਬੇਨਤੀ ਕਰ ਲਈ ਆ। ਦੂਸਰੀ ਗੱਲ ਇਹ ਸੀ ਕਿ ਬਈ ਇਹ ਸਮਾਂ ਨਹੀਂ ਸੀਗਾ ਕਿ ਜਿਹਦੇ ਉੱਤੇ ਅਸੀਂ ਇੱਦਾਂ ਦੀ ਤਕਰਾਰਬਾਜ਼ੀ ਹੋਣੀ ਚਾਹੀਦੀ ਸੀ। ਮੈਨੂੰ ਅਫਸੋਸ ਆ ਉਸ ਗੱਲ ਦਾ ਕਿ ਵੀ ਇਹੋ ਜਿਹੇ ਪੈਨਿਕ ਦੇ ਟਾਈਮ ਦੇ ਵਿੱਚ ਜਦੋਂ ਸਾਡੀ ਜਾਨ ਮੁੱਠ ਤੇ ਚਾਈ, ਮੈਨੂੰ ਆਪਣੇ 50,000 ਲੋਕਾਂ ਦਾ ਫਿਕਰ ਸੀ, ਮੈਨੂੰ ਇਹਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਦਾ ਫਿਕਰ ਸੀ। ਇਸ ਕਰਕੇ ਜਿਹੜੀ ਉਹ ਸਾਡੀ ਤਲਖੀ ਜਿਹੜੀ ਉਹ ਵੱਧ ਗਈ।
ਪੰਜਾਬੀ ਜਿਹੜੇ ਆ ਉਹ ਧੀਆਂ ਦਾ ਬਹੁਤ ਸਤਿਕਾਰ ਕਰਦੇ ਆ, ਪਰ ਇਸ ਕਿਸਾਨ ਆਗੂ ਨੇ ਤੁਹਾਡੇ ਵੱਲੋਂ ਧੀ ਕਹਿਣਾ, ਸੇਵਾਦਾਰਨੀ ਕਹਿਣ ਦੇ ਬਾਵਜੂਦ ਵੀ ਉਹਨੇ ਆਪਣੀ ਗੱਲ ਜਿਹੜੀ ਆ ਉਹ ਜਾਰੀ ਰੱਖੀ ਆ। ਦੂਜੇ ਪਾਸੇ ਐਸਕੇਐਮ ਦੇ ਜਿਹੜੀਆਂ ਜਥੇਬੰਦੀਆਂ ਆ, ਉਹਨਾਂ ਨੇ ਵੀ ਸ਼ਾਇਦ ਜਿਹੜਾ ਧੀ ਦੀ ਇੱਕ ਪੁਕਾਰ ਸੀ, ਇੱਕ ਧੀ ਦੀ ਬੇਨਤੀ ਸੀ, ਉਹਨੂੰ ਵੀ ਅਣਗੌਲਿਆ ਕਰਕੇ ਕਿਹਾ ਕਿ ਅਗਲੇ ਦਿਨਾਂ ਵਿੱਚ ਅਸੀਂ ਜਿਹੜਾ ਆ ਇਸ ਐਮਐਲਏ ਦੇ ਖਿਲਾਫ ਜਿਹੜਾ ਆ ਉਹ ਵਿਰੋਧ ਕਰਾਂਗੇ। ਉਹਨਾਂ ਦੀ ਸੋਚ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਲੱਗਦਾ ਕਿ ਵੀ ਜਿਹੜੇ ਸਾਡੇ ਕੁਛ ਚੈਨਲ ਨੇ, ਜਿਹੜੇ ਪਾਰਟੀਆਂ ਦੇ ਖਰੀਦੇ ਹੋਏ ਚੈਨਲ ਹੁੰਦੇ ਆ, ਔਰ ਮੈਨੂੰ ਇਹਦੇ ਕਹਿਣ ਕੋਈ ਗੁਰੇਜ਼ ਨਹੀਂ ਕਿ ਇਹ ਡੇਲੀ ਪੋਸਟ ਵਾਲੇ ਨੇ ਇਹ ਖਬਰ ਚੱਕੀ ਸੀ ਔਰ ਇਹ ਅਕਾਲੀ ਦਲ ਦਾ ਚੈਨਲ ਆ ਔਰ ਉਹਨਾਂ ਨੇ ਕਲਿੱਪ ਚੱਕਿਆ।
ਜਦੋਂ ਅਸੀਂ ਕੋਈ ਵੀ ਕਲਿੱਪ ਵਿੱਚੋਂ ਜੇ ਮੁੱਢ ਤੋਂ ਦਿਖਾਉਂਦੇ, ਜਿਹੜੇ ਸਾਡੇ ਇਹ ਕਿਸਾਨੀ ਦੇ ਸਾਰੇ ਆਗੂ ਨੇ, ਉਹ ਕੋਈ ਇਹ ਨਹੀਂ ਹੈਗੇ ਕਿ ਵੀ ਉਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਜਾਂ ਉਹਨਾਂ ਨੂੰ ਦੁਨੀਆਦਾਰੀ ਦੇ ਵਿੱਚ ਵਿਚਰਨਾ ਨਹੀਂ ਆਉਂਦਾ। ਜਿਨ੍ਹਾਂ ਵੀ ਕਿਸੇ ਨੇ ਆਗੂਆਂ ਨੇ ਜਵਾਬ ਦਿੱਤਾ ਆ, ਉਹਨਾਂ ਨੇ ਮੌਕੇ ਤੇ ਜੋ ਉਹਨਾਂ ਨੂੰ ਪਰੋਸਿਆ ਗਿਆ, ਉਹਨਾਂ ਨੇ ਓਨਾ ਦੇਖਿਆ। ਜਿਹੜੀ ਮੁੱਢ ਤੋਂ ਜੇ ਖਬਰ ਦੇਖ ਲੈਂਦੇ ਤਾਂ ਮੇਰਾ ਨਹੀਂ ਖਿਆਲ ਕਿ ਜਿਹੜਾ ਸਾਡਾ ਆਗੂ ਆ ਕੋਈ ਇਹੋ ਜਿਹਾ ਬਿਆਨ ਦਿੰਦਾ।
ਕੱਲ੍ਹ ਇੱਥੇ ਐਕਸ ਜਿਹੜੇ ਸੀਐਮ ਚਰਨਜੀਤ ਸਿੰਘ ਚੰਨੀ ਆਏ, ਉਹਨਾਂ ਨੇ ਕਿਹਾ ਕਿ ਜਿੰਨਾ ਵੀ ਇੱਥੇ ਕੰਮ ਚੱਲਦਾ ਆ, ਆਮ ਲੋਕ ਜਿਹੜੇ ਆ ਕੰਮ ਲੱਗੇ ਆ, ਸਰਕਾਰੀ ਤੰਤਰ ਨਜ਼ਰ ਨਹੀਂ ਆ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਸਾਡੀ ਪੰਜਾਬ ਦੀ ਧਰਤੀ ਜਿਹੜੀ ਨਾ, ਇਹ ਸੇਵਾ ਭਾਵਨਾ ਵਾਲੀ ਪੰਜਾਬ ਧਰਤੀ ਆ। ਤੁਹਾਡਾ ਸਰਕਾਰੀ ਤੰਤਰ ਜੇ ਲੱਗਾ ਵੀ ਹੋਵੇ, ਕਿਸੇ ਨੂੰ ਪਰਵਾਹ ਨਹੀਂ ਹੈਗੀ ਕਿ ਇੱਥੇ ਸਰਕਾਰੀ ਤੰਤਰ ਲੱਗਾ ਹੋਇਆ। ਇੱਥੇ ਜਿਹਨੇ ਜਿਹਨੇ ਸੁਣਨਾ ਆ, ਜਿਹਨੇ ਜਿਹਨੇ ਕਿਸੇ ਨੇ ਜਿੱਥੇ ਤੱਕ ਵੀ ਕਿਸੇ ਨੂੰ ਇਹ ਆਵਾਜ਼ ਜਾਣੀ ਆ ਕਿ ਬੰਨ੍ਹ ਟੁੱਟਣ ਵਾਲਾ ਸੀ, ਉੱਥੇ ਸੇਵਾ ਚੱਲਦੀ ਆ, ਆਪ ਮੁਹਾਰੇ ਸੇਵਾ ਪਹੁੰਚਦੀ ਆ। ਇੱਥੇ ਘੱਟੋ ਘੱਟ 100 ਨਹੀਂ ਤਾਂ 250 ਦੇ ਕਰੀਬ ਜਿਹੜੇ ਨਰੇਗਾ ਵਰਕਰ ਚੱਲਦੇ ਆ। ਸਰਕਾਰੀ ਮਸ਼ੀਨਰੀ, ਸਰਕਾਰ ਦੇ ਕੋਲ ਮਸ਼ੀਨਰੀਆਂ ਨਹੀਂ ਹੁੰਦੀਆਂ, ਸਰਕਾਰ ਮਸ਼ੀਨਰੀਆਂ ਲੈ ਕੇ ਨਹੀਂ ਘੁੰਮਦੀ ਹੁੰਦੀ। ਮਸ਼ੀਨਰੀਆਂ ਉਸ ਵੇਲੇ ਤੇ ਬੰਨਾਂ ਵਾਸਤੇ ਮਸ਼ੀਨਰੀਆਂ ਨਹੀਂ ਹੁੰਦੀਆਂ। ਇਹ ਕੋਈ ਕੌਂਸਲ ਦਾ ਕੰਮ ਥੋੜ੍ਹੀ ਆ ਕਿ ਸਰਕਾਰੀ ਮਸ਼ੀਨਰੀ ਲੱਗ ਜੂਗੀ। ਜਿੰਨੀ ਵੀ ਮਸ਼ੀਨਰੀ ਚੱਲਦੀ ਹੋਏ, ਉਹ ਸਾਰੀ ਦੀ ਸਾਰੀ ਜਿਹੜੀ ਆ ਸਰਕਾਰੀ ਅਫਸਰਾਂ ਦੇ ਅੰਡਰ ਚੱਲਦੀ ਆ। ਇਹਦੇ ਤੇਲ ਦਾ ਪ੍ਰਬੰਧ, ਇਹਨਾਂ ਦੀ ਮੇਨਟੇਨੈਂਸ ਦਾ ਪ੍ਰਬੰਧ, ਇਹਨਾਂ ਦੇ ਜਿੰਨਾ ਵੀ ਸਾਰਾ ਪ੍ਰਬੰਧ ਹੈ ਇਸ ਵੇਲੇ ਚੱਲ ਰਿਹਾ, ਉਹ ਸਾਰੇ ਦਾ ਸਾਰਾ। ਔਰ ਇਸ ਤੋਂ ਇਲਾਵਾ 25-30 ਐਕਸਪਰਟ ਜਿਹੜੇ ਬੰਨ੍ਹ ਬੰਨ੍ਹਣ ਦੇ ਐਕਸਪਰਟ ਨੇ, ਉਹ ਵੀ ਬਾਹਰੋਂ ਬੁਲਾਏ ਹੋਏ ਨੇ। ਸ਼ਾਇਦ ਕੱਲ੍ਹ ਨੂੰ ਅਸੀਂ ਇਹਨੂੰ ਦੁੱਗਣਾ ਵੀ ਕਰਨਾ, ਜਿਨ੍ਹਾਂ ਨੂੰ ਸੈਲਰੀ ਤੇ ਹੀ, ਜਿਨ੍ਹਾਂ ਨੂੰ ਪੈਸਿਆਂ ਤੇ ਹੀ ਮੰਗਵਾਇਆ ਹੋਇਆ। ਔਰ ਸਰਕਾਰ ਦੇ ਪੈਸਾ ਇੱਥੇ ਖੂਬ ਪੈਸਾ ਲੱਗ ਰਿਹਾ। ਜਿਵੇਂ ਅੱਜ ਵੀ ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਕਿ ਡੀਜ਼ਲ ਜਿਹੜਾ ਆ, ਉਹਨੂੰ ਮੌਕੇ ਤੇ ਨਾ ਮੰਗਾਇਆ ਜਾਵੇ, ਕਿਉਂਕਿ ਮਸ਼ੀਨਰੀ ਕਈ ਵਾਰੀ ਵੱਧ ਜਾਂਦੀ ਆ। ਜਿਹੜੀਆਂ ਸਾਡੀਆਂ ਚੈਰਿਟੀ ਤੇ ਵੀ ਇੱਥੇ ਟਰਾਲੀਆਂ ਲੱਗੀਆਂ, ਜਿਹੜੇ ਮੁੰਡੇ ਸਾਡੇ ਬੜੇ ਜਜ਼ਬੇ ਦੇ ਨਾਲ ਲੱਗੇ ਹੋਏ, ਜਿਹੜੇ ਘਰੋਂ ਟਰਾਲੀਆਂ ਲਿਆ ਕੇ, ਜਿਨ੍ਹਾਂ ਦੀਆਂ ਟਰਾਲੀਆਂ ਦੇ ਵਿੱਚ ਅਸੀਂ ਮਿੱਟੀ ਜਾਂ ਅਸੀਂ ਉਹਨਾਂ ਦੇ ਵਿੱਚ ਬੋਰੇ ਲੈ ਕੇ ਆਉਂਦੇ, ਉਹਨਾਂ ਨੂੰ ਵੀ ਡੀਜ਼ਲ ਪਾਉਣਾ ਹੁੰਦਾ ਆ, ਉਹਨਾਂ ਨੂੰ ਡੀਜ਼ਲ ਪਾਇਆ ਵੀ ਜਾ ਰਿਹਾ। ਜੇ ਕੋਈ ਮਸ਼ੀਨਰੀ ਹੋਰ ਮਸ਼ੀਨ ਬਾਹਰੋਂ ਆ ਗਈ, ਉਹਦੇ 'ਚ ਵੀ ਡੀਜ਼ਲ ਪਾਇਆ ਜਾ ਰਿਹਾ। ਇਸ ਕਰਕੇ ਇਹ ਚੀਜ਼ਾਂ ਕੋਈ ਬਹੁਤ ਨਹੀਂ ਗੱਲ ਕਰਨ ਦੀ। ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਨੇ ਔਰ ਬੜੀ ਅਹੁਦੇ ਦੀ ਇਸ ਦੀ ਗਰਿਮਾ ਆ, ਇਸ ਕਰਕੇ ਇਹੋ ਜਿਹੀ ਗੱਲਬਾਤ ਉਹਨਾਂ ਦੇ ਮੂੰਹੋਂ ਨਹੀਂ ਸੋਭਦੀ।
ਕੱਲ੍ਹ ਉਹ ਇੱਥੇ ਤੁਹਾਡੇ ਵੱਲੋਂ ਮਾਫੀ ਵੀ ਮੰਗਦੇ ਜਿਹੜੇ ਆ ਉਹ ਦੇਖੇ ਗਏ ਆ। ਉਹਨਾਂ ਦਾ ਇਹ ਵੀ ਕਹਿਣਾ ਵੀ ਜਿਹੜੀ ਠੋਕਰ ਆ, ਇਹਦੇ ਲਈ ਮੈਂ ਗ੍ਰਾਂਟ ਜਾਰੀ ਕਰੂੰਗਾ। ਕੀ ਤੁਹਾਨੂੰ ਲੱਗਦਾ ਵੀ ਜਦੋਂ ਉਹਨਾਂ ਨੇ ਗ੍ਰਾਂਟ ਜਾਰੀ ਕਰਨੀ, ਉਸ ਤੋਂ ਪਹਿਲਾਂ ਪਹਿਲਾਂ ਠੋਕਰ ਇਹ ਬਣ ਜਾਊਗੀ?
ਦੇਖੋ, ਚਲੋ ਉਹਨਾਂ ਦਾ ਆਪਣਾ ਜਜ਼ਬਾਤ ਹੋਣਗੇ ਇਹਦੇ ਵਾਸਤੇ, ਤੇ ਇੱਥੇ ਤਾਂ ਗ੍ਰਾਂਟ ਦੀ ਕਮੀ ਹੈ ਹੀ ਨਹੀਂ, ਇੱਥੇ ਤਾਂ ਕੰਟੀਨਿਊਸਲੀ ਕੰਮ ਚੱਲਦਾ, ਇੱਥੇ ਕੋਈ ਪੈਸੇ ਦੀ ਕਮੀ ਥੋੜ੍ਹੀ ਆ। ਮਤਲਬ ਜੇ ਤਾਂ ਗ੍ਰਾਂਟ ਤਾਂ ਅਸੀਂ ਸਪੈਸ਼ਲ ਤਾਂ ਜਾਰੀ ਕਰੀਏ ਜੇ ਉਸ ਕੰਮ ਵਾਸਤੇ ਸਾਡੇ ਕੋਲ ਚੱਲਦੇ ਬੰਨ੍ਹ ਦੇ ਰੂਟੀਨ ਦੇ ਵਿੱਚ ਕੰਮ ਚੱਲ ਰਿਹਾ, ਉਹਦੇ ਵਿੱਚ ਪੈਸੇ ਆਲਰੇਡੀ ਡਿਪਾਰਟਮੈਂਟ ਦੇ ਕੋਲ ਆ। ਮੈਨੂੰ ਨਹੀਂ ਲੱਗਦਾ ਕਿ ਇੱਥੇ ਸਪੈਸ਼ਲ ਗ੍ਰਾਂਟ ਦੀ ਜ਼ਰੂਰਤ ਆ, ਪਰ ਫਿਰ ਵੀ ਜੇ ਉਹਨਾਂ ਦਾ ਮਨ ਕਰਦਾ ਤੇ ਅਸੀਂ ਮਨ੍ਹਾ ਥੋੜ੍ਹੀ ਕਰਾਂਗੇ। ਉਹ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਆਪਣੀ ਗ੍ਰਾਂਟ ਜਾਰੀ ਕਰ ਸਕਦੇ ਆ, ਕਰ ਦੇਣ, ਅਸੀਂ ਉਹਨਾਂ ਨੂੰ ਬੜੇ ਸਨਮਾਨ ਦੇ ਨਾਲ ਵਰਤਾਂਗੇ।
ਗਰਦਾਵਰੀਆਂ ਦੇ ਸੰਬੰਧ ਵਿੱਚ ਦੱਸਿਓ, ਜਿਹੜੀ ਸ਼ੁਰੂਆਤ ਮਕਾਨਾਂ ਦੀ ਪਹਿਲਾਂ ਹੋਈ ਆ ਜਾਂ ਖੇਤੀਬਾੜੀ ਦੇ ਸੰਬੰਧ ਵਿੱਚ?
ਪਹਿਲਾਂ ਸਭ ਤੋਂ ਮਕਾਨਾਂ ਦੀ ਤੇ ਨਾਲ ਦੀ ਨਾਲ ਹੀ ਜਿਹੜੀ ਉਹ ਖੇਤੀਬਾੜੀ ਦੀ, ਕਿਉਂਕਿ ਮਕਾਨਾਂ ਦੇ ਵਿੱਚ ਬਹੁਤ ਸਾਰੇ ਮੈਂ ਘਰ ਘਰ ਜਾ ਕੇ ਵੀ ਮੰਜ਼ਰ ਦੇਖਿਆ ਆ ਕਿ ਵੀ ਜਿੰਨਾ ਮੀਂਹ ਬਾਹਰ ਪੈਂਦਾ ਸੀ, ਇੰਨਾ ਲੋਕਾਂ ਦੇ ਘਰਾਂ 'ਚ ਪੈਂਦਾ ਸੀ। ਬਹੁਤ ਸਾਰੇ ਲੋਕ ਘਰੋਂ ਬੇਘਰ ਹੋਏ ਬੈਠੇ ਆ। ਸਾਡੇ ਇੱਥੇ ਆਫਤ ਪਾਣੀ ਜਿਹੜਾ ਆ ਹੜ੍ਹ ਦੀ ਨਹੀਂ ਸੀਗੀ, ਇੱਥੇ ਮੀਂਹ ਦੀ ਆਫਤ ਨੇ ਜਿਹੜਾ ਆ ਉਹ ਲੋਕਾਂ ਨੂੰ ਘਰੋਂ ਬੇਘਰ ਕੀਤਾ। ਤਰਪਾਲਾਂ ਦੇ ਵਿੱਚ ਲੋਕ ਬੈਠੇ ਆ ਔਰ ਉਹਨਾਂ ਵਾਸਤੇ ਸਭ ਤੋਂ ਪਹਿਲਾਂ ਘਰਾਂ ਦੇ ਵਿੱਚ ਬਿਠਾਉਣਾ ਸਾਡਾ ਸੰਗਤ ਨੂੰ ਜ਼ਰੂਰੀ ਆ। ਉਹਨਾਂ ਦੇ ਨਾਲ ਦੀ ਨਾਲ ਜਿਹੜੀਆਂ ਗਰਦਾਵਰੀਆਂ ਘਰਾਂ ਦੀਆਂ ਹੋ ਰਹੀਆਂ ਔਰ ਨਾਲ ਦੀ ਨਾਲ ਜਿਹੜੀਆਂ ਫਸਲਾਂ ਦੀਆਂ ਗਰਦਾਵਰੀਆਂ ਵੀ ਸਟਾਰਟ ਹੋ ਗਈਆਂ।
ਮਕਾਨਾਂ ਲਈ ਦੱਸਿਓ ਸਾਡੇ ਸਰੋਤਿਆਂ ਨੂੰ ਵੀ ਜਿਹੜਾ ਕਿੰਨਾ ਕੁ ਕੀ ਕੀ ਜਿਹੜਾ ਫੰਡ ਮੁਹੱਈਆ?
ਜੇ ਕਿਸੇ ਦਾ ਮਕਾਨ ਦੀ ਛੱਤ ਵਗੈਰਾ ਡਿੱਗ ਗਈ ਹੋਈ ਆ ਤੇ ਉਹਦੇ ਲਈ 1,20,000 ਰੁਪਈਆ ਸਰਕਾਰ ਜਾਰੀ ਕਰ ਰਹੀ ਆ, ਔਰ ਜੇ ਕਿਸੇ ਨੇ ਸਿਰਫ ਆਪਣਾ ਉੱਤੋਂ ਰਿਪੇਅਰ ਕਰਨੀ ਆ, ਮਕਾਨ ਚੋ ਰਿਹਾ, ਰਿਪੇਅਰ ਕਰਨੀ, ਤਾਂ ਉਹਨੂੰ 6500 ਰੁਪਈਆ ਜਾਰੀ ਹੋ ਰਿਹਾ, ਜਿਹਦੇ ਤਹਿਤ ਅੱਜ ਸਾਡੇ ਕੋਲ ਜਿੰਨਾ ਕੁ ਮਤਲਬ ਅਸੀਂ ਕਾਹਲੀ ਦੇ ਵਿੱਚ ਜਿਹੜਾ ਸਰਵੇ ਦੇ ਪਹਿਲੇ ਸਰਵੇ ਦੇ ਵਿੱਚ ਸਾਡੇ ਕੋਲ ਸ਼ਹਿਰ ਦੇ ਵਿੱਚੋਂ ਔਰ ਕੁਛ ਆਸ-ਪਾਸ ਦੇ ਵਿੱਚ ਜਿੰਨੇ ਕੁ ਸਾਡੇ ਕੋਲ ਹੋ ਸਕੇ ਸੀਗੇ ਕਿ ਵੀ ਨੌ ਕੁ ਲੋਕ ਜਿਹੜੇ ਸਾਡੇ ਸਾਹਮਣੇ ਜਿਹੜੇ ਪਹਿਲ ਦੇ ਆਧਾਰ ਤੇ ਹੀ ਆ ਗਏ ਸੀ, ਜਿਨ੍ਹਾਂ ਦਾ ਸਵੇਰੇ ਹੀ ਸਰਵੇ ਹੋਇਆ ਅੱਜ ਹੀ, ਔਰ ਉਹਨਾਂ ਦਾ ਕਾਗਜ਼ ਪੱਤਰ ਲੈ ਕੇ ਉਹਨਾਂ ਨੂੰ ਅੱਜ ਨੌ ਕੁ ਬੰਦਿਆਂ ਨੂੰ ਗ੍ਰਾਂਟ ਜਾਰੀ ਕੀਤੀ, ਜਿਸ 'ਚ 6500 ਰੁਪਈਆ ਤੇ ਇੱਕ ਘਰ ਦੀ ਛੱਤ ਡਿੱਗ ਗਈ ਸੀ, ਉਹਨੂੰ 1,20,000 ਰੁਪਈਆ, ਤਕਰੀਬਨ 1.75 ਲੱਖ ਰੁਪਈਆ ਅੱਜ ਨਕੋਦਰ ਅਸੀਂ ਦੇ ਕੇ ਵੀ ਆਏ ਹਾਂ ਔਰ ਇਹ ਕੰਟੀਨਿਊਸਲੀ ਰੋਜ਼ ਦੀ ਰੋਜ਼ ਇਹ ਜਾਰੀ ਰਹੇਗਾ।
ਫਸਲ ਜਿਹੜੀ ਨੁਕਸਾਨੀ ਗਈ ਆ, ਉਹਨੂੰ ਲੈ ਕੇ ਸਰਕਾਰ ਨੇ ਕੀ ਮਿੱਥਿਆ?
ਅਜੇ ਤੱਕ ਇਹਦੀ ਸਾਡੇ ਕੋਲ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਤੇ ਜਦੋਂ ਹੀ ਨੋਟੀਫਿਕੇਸ਼ਨ ਆਏ, ਫਿਲਹਾਲ ਗਰਦਾਵਰੀ ਚੱਲ ਰਹੀ ਆ, ਫਸਲਾਂ ਦਾ ਨੁਕਸਾਨ ਕਿੰਨਾ ਕੁ ਆ, ਕਿਸ ਫਸਲ ਦਾ ਕਿੰਨਾ ਜਾਣਾ, ਉਹਦੇ ਵਾਸਤੇ ਸਾਡੇ ਕੋਲ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਇਸ ਕਰਕੇ ਮੈਂ ਇਹਦੇ ਬਾਰੇ ਕੋਈ ਬਿਆਨ ਹਜੇ ਨਹੀਂ ਦੇ ਸਕਦੀ।
ਇਹ ਬੰਨ੍ਹ ਨੂੰ ਲੈ ਕੇ ਕੋਈ ਹੋਰ ਕੁਝ ਕਹਿਣਾ ਚਾਹੋਗੇ?
ਬੰਨ੍ਹ ਨੂੰ ਲੈ ਕੇ ਮੈਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਬਈ ਸਾਰਾ ਕੁਝ ਠੀਕ ਠਾਕ ਆ ਤੇ ਤੁਸੀਂ ਜਿਹੜਾ ਹੈਗਾ ਜਿੰਨਾ ਸਾਥ ਦਿੱਤਾ, ਸਾਰੇ ਲੋਕਾਂ ਨੇ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਹਾਂ ਇੱਕ ਗੱਲ ਮੈਨੂੰ ਸਰ ਚੰਨੀ ਸਾਹਿਬ ਦੀ, ਜਿਹੜੀ ਚੰਨੀ ਸਾਹਿਬ ਤੋਂ ਇਲਾਵਾ ਇੱਕ ਪੱਤਰਕਾਰ ਅੱਜ ਬੜੇ ਬੁਰੇ ਸ਼ਬਦਾਂ ਦੇ ਵਿੱਚ ਉਹਨੇ ਸੰਬੋਧਨ ਕੀਤਾ ਹੋਇਆ ਸੀਗਾ ਕਿ ਜੀ ਇਹ ਬੀਬੀ ਦੇ ਮੂੰਹ ਤੇ ਚਪੇੜ ਆ ਕਿ ਡੀਸੀ ਨੇ ਇੰਨਾ ਜਿਹੜੀ ਫੌਜ ਬੁਲਾ ਲਈ। ਫੌਜ ਡੀਸੀ ਨੇ ਖੁਦ ਨਹੀਂ ਸੀ ਬੁਲਾਈ। ਸਾਨੂੰ ਆਪਣੇ ਲੋਕਾਂ ਦੀ ਚਿੰਤਾ ਹੈ, ਸਾਨੂੰ ਲੋਕਾਂ ਦੀ ਫਸਲਾਂ ਦੀ ਚਿੰਤਾ ਆ। ਹੋ ਸਕਦਾ ਸਾਨੂੰ ਫੌਜ ਦੀ ਜ਼ਰੂਰਤ ਨਹੀਂ ਸੀ, ਸਿਰਫ ਪੈਨਿਕ ਦੇ ਵਿੱਚ ਅਸੀਂ ਉਹ ਛੋਟਾ ਜਿਹਾ ਸਾਡੇ ਮੁੰਡਿਆਂ ਨੇ ਤਾਂ ਬੰਨ੍ਹ ਲਿਆ ਹੋਇਆ ਸੀ, ਉਹ ਸਾਡੇ ਸਾਰੇ ਜਿੰਨੇ ਸੇਵਾਦਾਰ ਲੱਗੇ ਹੋਏ ਸੀ, ਸਰਕਾਰ ਨੇ ਉਹ ਸਾਡਾ ਕੰਟਰੋਲ ਕਰ ਲਿਆ ਸੀ, ਪਰ ਅਸੀਂ ਸਿਰਫ ਪ੍ਰੀਕਾਸ਼ਨ ਵਾਸਤੇ ਕਿ ਇਹਦੇ ਵਾਸਤੇ ਕੁਛ ਅੱਗੇ ਨਾ ਆਵੇ, ਇਸ ਕਰਕੇ ਅਸੀਂ ਉਹ 2 ਘੰਟੇ ਫੌਜ ਦੇ ਇੱਥੇ ਲਗਵਾਏ ਆ। ਔਰ ਥੋੜ੍ਹਾ ਬਹੁਤ ਜ਼ਰੂਰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ, ਉਹਨਾਂ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੋਭਦੀਆਂ ਨਹੀਂ। ਔਰ ਉਹ ਬਹੁਤ ਵੱਡਾ ਰੁਤਬਾ ਦਿਖਾਉਂਦੇ ਆ ਦੁਨੀਆ ਨੂੰ ਕਿ ਮੈਂ ਬੜੇ ਵੱਡੇ ਰੁਤਬੇ ਵਾਲਾ, ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਔਰ ਦੂਸਰੀ ਇੱਕ ਹੋਰ ਅਹਿਮ ਗੱਲ ਬਈ ਜਿਹੜੀ ਕਿਸਾਨੀ ਆ ਜਾਂ ਬਹੁਤ ਜ਼ਿਆਦਾ ਆਬਜੈਕਸ਼ਨ ਜਿਹੜਾ ਮੈਨੂੰ ਸੁਣਨ ਨੂੰ ਜਾਂ ਕਿਸੇ ਨੂੰ ਮਿਲ ਰਿਹਾ, ਉਹ ਮਿਲ ਰਿਹਾ ਹਰੇ ਰੰਗ ਦੀਆਂ ਪੱਗਾਂ ਦਾ।
ਮੈਂ 12 ਸਾਲ ਦੀ ਸੀ ਜਦੋਂ ਦੀ ਮੈਂ ਆਪਣੇ ਹੱਥੀਂ ਖੇਤੀ ਕਰਦੀ ਸੀ। ਮੈਂ ਆਪਣੇ ਬਾਪ ਦੇ ਘਰ ਵੀ ਖੇਤੀ ਕੀਤੀ, ਮੈਂ ਆਪਣੇ ਸਹੁਰਿਆਂ ਦੇ ਘਰ ਵੀ ਖੇਤੀ ਕੀਤੀ ਔਰ ਮੇਰੀ ਖੇਤੀ ਹੁਣ ਤੱਕ ਜਾਰੀ ਆ। ਸੱਪਾਂ ਦੀਆਂ ਸਿਰੀਆਂ ਮਿੱਧ ਕੇ ਹਰੇ ਸਾਫੇ ਜਿਹਨਾਂ ਨੂੰ ਮਿਲਦੇ ਆ ਨਾ, ਉਹਦੀ ਕੀਮਤ ਜਿਹੜੀ ਆ ਉਹ ਕੋਈ ਨਹੀਂ ਪਾ ਸਕਦਾ। ਔਰ ਜਿਹੜੀਆਂ ਸਤਿਕਾਰਤ ਜਥੇਬੰਦੀਆਂ, ਸਤਿਕਾਰਤ ਲੋਕ ਜਿਹੜੇ ਕਿਸਾਨੀ ਦੇ ਵਿੱਚ ਕੰਮ ਕਰਦੇ ਆ, ਮੇਰੇ ਲਈ ਉਹਨਾਂ ਦੀ ਇੱਜ਼ਤ ਜਿਹੜੀ ਨਾ, ਪਰਮਾਤਮਾ ਤੋਂ ਬਾਅਦ ਦੂਜਾ ਨਾਮ ਉਹਨਾਂ ਦਾ ਆਉਂਦਾ, ਜਿਹੜਾ ਲੋਕਾਂ ਦੇ ਹੱਕਾਂ ਸੱਚਾਂ ਵਾਸਤੇ ਲੜਦੇ ਆ। ਲੇਕਿਨ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਜਿਹੜੇ ਆ ਕੇ ਜਿਹੜੇ ਇਸ ਨਾਂ ਤੇ ਹੀ ਕਲੰਕ ਆ, ਮੈਂ ਫੇਰ ਕਹੂੰਗੀ ਕਿ ਮੈਨੂੰ ਆਬਜੈਕਸ਼ਨ ਆ ਇਹੋ ਜਿਹੇ ਲੋਕਾਂ ਦੇ ਗਲ ਦੇ ਵਿੱਚ ਹਰਾ ਸਾਫਾ ਦੇਖ ਕੇ, ਜਿਨ੍ਹਾਂ ਨੇ ਹਲਕੇ ਦੇ ਵਿੱਚ, ਜਿਨ੍ਹਾਂ ਨੇ ਆਸੇ-ਪਾਸੇ ਕੋਈ ਠੱਗੀ ਠੋਰੀ ਛੱਡੀ ਨਾ ਹੋਵੇ। ਔਰ ਬਹੁਤ ਸਾਰੀਆਂ ਮੇਰੇ ਕੋਲ ਉਦਾਹਰਨਾਂ, ਮੇਰੇ ਕੋਲ ਪੁਖਤਾ ਸਬੂਤ ਵੀ ਨੇ ਇਸ ਗੱਲ ਦੇ।
ਮੈਡਮ ਜੀ, ਮਿਸਾਲ ਦੇ।
ਨਹੀਂ, ਮਿਸਾਲ ਹੁਣ ਆਪਾਂ ਨਹੀਂ ਦਿੰਦੇ, ਇਹਨੂੰ ਵਧਾਉਂਦੇ ਨਹੀਂ। ਮੈਂ ਸਾਰੀਆਂ ਜਥੇਬੰਦੀਆਂ ਕੋਲੋਂ ਜਿਸ ਤਰ੍ਹਾਂ ਉਸ ਬਜ਼ੁਰਗ ਦੇ ਮੂਹਰੇ ਹੱਥ ਜੋੜੇ ਸੀ, ਫੇਰ ਹੱਥ ਜੋੜਦੀ ਹਾਂ ਕਿ ਤੁਸੀਂ ਮੇਰੇ ਵਾਸਤੇ ਸਤਿਕਾਰਤ ਹੋ। ਮੈਂ ਹਮੇਸ਼ਾ ਤੁਹਾਡੀ ਹਮਾਇਤ ਕੀਤੀ ਆ, ਦਿੱਲੀ ਤੱਕ ਵੀ ਹਮਾਇਤ ਕੀਤੀ ਆ। ਮੈਂ ਬਾਰਡਰ ਤੱਕ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਵੀ ਮੈਂ ਆਪਣੇ ਸਾਰੇ ਵਰਕਰ ਲੈ ਕੇ ਉੱਥੇ ਪਹੁੰਚੀ ਹਾਂ। ਹਮੇਸ਼ਾ ਦੀ ਹਮਾਇਤੀ ਹਾਂ, ਕਿਉਂਕਿ ਮੈਂ ਕਿਸਾਨੀ ਸੰਘਰਸ਼ ਨੂੰ ਜਾਣਦੀ ਹਾਂ। ਮੈਂ ਰਾਤਾਂ ਲਾਈਆਂ ਹੋਈਆਂ ਆਪਣੇ ਕੰਮਾਂ ਤੇ, ਮੈਂ ਕਿਸਾਨਾਂ ਦੇ ਇਸ ਹਰੇ ਸਾਫੇ ਦੀ ਕੀਮਤ ਜਾਣਦੀ ਹਾਂ। ਇਸ ਕਰਕੇ ਇਸ ਹਰੇ ਸਾਫੇ ਨੂੰ ਨਾ ਬਦਨਾਮ ਕੀਤਾ ਜਾਵੇ। ਇਹਨੂੰ ਅਸੀਂ ਧਰਤੀ ਦਾ ਪਾਣੀ ਖੋਹ ਕੇ, ਅਸੀਂ ਆਪਣੀ ਹਵਾ ਪਾਣੀ ਪੋਲਿਊਸ਼ਨ ਕਰਕੇ ਸਾਨੂੰ ਇਹ ਹਰਾ ਝੰਡਾ ਤੇ ਹਰਾ ਸਾਫਾ ਮਿਲਦਾ ਆ। ਇਸ ਕਰਕੇ ਇਹਦੀ ਕਦਰ ਜਿਹੜੀ ਆ ਨਾ, ਉਹ ਵੀ ਬਿਲਕੁਲ ਜਿਹੜੀ ਆ ਉਸੇ ਤਰੀਕੇ ਨਾਲ ਹੋਣੀ ਚਾਹੀਦੀ ਆ। ਮੈਂ ਕਹਿੰਦੀ ਉੱਦਾਂ ਹੋਣੀ ਚਾਹੀਦੀ ਆ ਜਿੱਦਾਂ ਅਸੀਂ ਗੁਰੂ ਮਹਾਰਾਜ ਦਾ ਦਿੱਤਾ ਹੋਇਆ ਸਰੋਪਾ ਰੱਖਦੇ ਆ, ਕਿਉਂਕਿ ਇਹਦੇ ਨਾਲ ਇਹਨਾਂ ਸਾਡੀਆਂ ਜ਼ਿੰਦਗੀਆਂ ਵੀ ਖਰਾਬ ਹੋਈਆਂ, ਸਾਡੇ ਧਰਤੀ ਹੇਠਲਾ ਪਾਣੀ ਵੀ ਖਰਾਬ ਹੋਇਆ, ਸਾਡੀ ਹਵਾ ਵੀ ਖਰਾਬ ਹੋਈ ਔਰ ਅਸੀਂ ਦੇਸ਼ ਦਾ ਢਿੱਡ ਭਰਿਆ ਜਿਹਦੀ ਧੇਲਾ ਕੀਮਤ ਨਹੀਂ ਪਈ। ਇਸ ਕਰਕੇ ਸਾਡੇ ਵਾਸਤੇ ਬਹੁਤ ਕੀਮਤੀ, ਨਿਹਾਇਤ ਕੀਮਤੀ ਆ, ਇਹਦੀ ਕੋਈ ਕੀਮਤ ਨਹੀਂ ਹੈ ਹਰੇ ਸਾਫੇ ਦੀ ਤਾਂ ਹਰੀਆਂ ਪੱਗਾਂ ਦੀ। ਇਸ ਕਰਕੇ ਜਿਨ੍ਹਾਂ ਦੇ ਸਿਰਾਂ ਤੇ ਸੋਭਦੀਆਂ, ਉਹ ਸੂਰਮੇ ਉਹੀ ਇਹ ਪੱਗਾਂ ਪਾਉਣ। ਇਹੋ ਜਿਹੇ ਮੈਂ ਕਹੂੰਗੀ ਕਿ ਜਥੇਬੰਦੀਆਂ ਨੂੰ ਵੀ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਬੰਦੇ ਜਿਹੜੇ ਆ ਉਹ ਹਰ ਕੋਈ ਵੀ ਮੂਵਮੈਂਟ ਹੁੰਦੀ, ਉਹਦੇ ਵਿੱਚ ਗਲਤ ਬੰਦੇ ਜਿਹੜੇ ਨਾ ਪਹੁੰਚ ਜਾਂਦੇ ਵੀ ਜ਼ਰੂਰ ਇਹਦੇ ਵਿੱਚੋਂ ਬਚਿਆ ਜਾਵੇ।
ਸੰਗੋਵਾਲ ਦੇ ਲੋਕ ਜਿਹੜੇ ਆ, ਉਹਨਾਂ ਨੂੰ ਆਪਣੇ ਪਸ਼ੂਆਂ ਦੇ ਪੱਠੇ ਲੈਣ ਲਈ ਜਿਹੜਾ ਇੱਧਰ ਆਉਣਾ ਪੈਂਦਾ ਹੈ ਸੜਕ ਤੇ, ਪਰ ਇੱਥੇ ਜਿਹੜੇ ਪੁਲਿਸ ਆ ਉਹ ਉਹਨਾਂ ਨੂੰ ਸਾਧਨ ਲੈ ਕੇ ਨਹੀਂ ਆਉਣ ਦਿੰਦੀ, ਜਾਂ ਇੱਥੇ ਅੱਗੇ ਪਿੱਛੇ ਵੀ ਕਿਸਾਨਾਂ ਨੂੰ ਬਿਜਲੀ ਦੀ ਜਿੱਥੇ ਕਨੈਕਸ਼ਨ ਸਪਲਾਈ ਨਹੀਂ ਜਾਂਦੀ ਉਹ ਦਰਿਆ ਦੇ ਸੱਜੇ ਖੱਬੇ ਜਿਹੜੇ ਆ ਉਹ ਲੋਕ ਮੁਸ਼ਕਲ 'ਚ ਆ।
ਜੀ,
ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਮਾਂ ਥੋੜ੍ਹਾ ਔਖਾ ਆ। ਉਹਦੇ ਵਿੱਚ ਹੁਣ ਜਿੰਨੀ ਵੱਡੀ ਪੱਧਰ ਤੇ ਦੁਨੀਆ ਇੱਥੇ ਪਹੁੰਚ ਰਹੀ, ਸਿੰਗਲ ਸੜਕ ਆ, 10 ਫੁੱਟ ਦੀ ਸੜਕ ਦੇ ਉੱਤੇ ਇੰਨਾ ਜ਼ਿਆਦਾ ਰਸ਼ ਹੋ ਜਾਂਦਾ ਕਿ ਪੁਲਿਸ ਮਜਬੂਰ ਹੋ ਜਾਂਦੀ, ਕਿਉਂਕਿ ਜ਼ਿਆਦਾ ਰਸ਼ ਦੇ ਨਾਲ, ਬਹੁਤ ਜ਼ਿਆਦਾ ਇੱਥੇ ਭੀੜ ਪੈਣ ਦੇ ਨਾਲ ਰਾਹਤ ਦੇ ਜਿਹੜੇ ਸਾਡੇ ਡਿਵੈਲਪਮੈਂਟ ਚੱਲ ਰਹੀ ਆ, ਉਹਨਾਂ ਕੰਮਾਂ ਦੇ ਵਿੱਚ ਅੜਿੱਕਾ ਬਣਦਾ। ਪਰ ਫਿਰ ਵੀ ਮੈਂ ਪੁਲਿਸ ਨੂੰ ਹੁਣੇ ਸਖਤ ਹਦਾਇਤਾਂ ਕਰ ਦਿੰਦੇ ਆ ਕਿ ਬਈ ਜਿਹੜੇ ਲੋਕਲ ਲੋਕ ਆ, ਪੱਠੇ ਦੱਥੇ ਵਾਲੇ ਲੋਕ ਆ, ਉਹਨਾਂ ਨੂੰ ਨਾ ਰੋਕਿਆ ਜਾਵੇ, ਜਿਹੜੀਆਂ ਕਾਰਾਂ ਆ ਉਹਨਾਂ ਨੂੰ ਪਿੱਛੇ ਰੋਕਿਆ ਜਾਵੇ, ਮੋਟਰਸਾਈਕਲ ਵਾਲਿਆਂ ਨੂੰ ਨਾ ਰੋਕਿਆ ਜਾਵੇ। ਟਰਾਲੀਆਂ ਕੁਛ ਬਾਹਰੋਂ ਆਉਂਦੀਆਂ ਨੇ, SHO ਸਾਹਿਬ ਇੱਥੇ ਖੜ੍ਹੇ ਹੋਣੇ ਆ। ਕੁਛ ਟਰਾਲੀਆਂ ਬਾਹਰੋਂ ਸੇਵਾ ਵਾਸਤੇ ਆਉਣੀਆਂ ਬਿਲਕੁਲ ਨਾ ਰੋਕੀਆਂ ਜਾਣ, ਲੋਕਲ ਪਿੰਡ ਦੇ ਲੋਕਾਂ ਨੂੰ ਬਿਲਕੁਲ ਨਾ ਰੋਕਿਆ ਜਾਵੇ। ਔਰ ਬਾਹਰੋਂ ਵੀ ਜਿਹੜੇ ਲੋਕ ਆਉਂਦੇ ਨੇ, ਜਿਹੜੇ ਕੋਈ ਬਾਈਕਾਂ ਬੁਈਕਾਂ ਤੇ ਆਉਂਦੇ, ਹਾਂ, ਜੇ ਉਹਨਾਂ ਦਾ ਮਨ ਆ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਤਾਂ ਇੱਥੇ ਕੋਈ ਪਹੁੰਚਦਾ, ਉਹਦਾ ਕੋਈ ਪ੍ਰਬੰਧ ਕਰ ਦਿਓ ਪਿੱਛੇ ਗੱਡੀਆਂ ਖੜ੍ਹੀਆਂ ਕਰਨ ਦਾ, ਤਾਂ ਕਿ ਲੋਕ ਆਪਣਾ ਇੱਥੇ ਆ ਕੇ, ਹਰ ਇੱਕ ਨੇ ਆਉਣਾ, ਜਿਹਨੇ ਸੁਣਨਾ ਹੈ ਉਹਨੇ ਪਹੁੰਚਣਾ, ਜੇ ਵੀ ਕੋਈ ਪਹੁੰਚਦਾ ਉਹ ਫਿਕਰ ਨਾਲ ਪਹੁੰਚਦਾ। ਇਸ ਕਰਕੇ ਅਸੀਂ ਰੋਕਣਾ ਵੀ ਕਿਸੇ ਨੂੰ ਨਹੀਂ ਹੈ, ਕਿਉਂਕਿ ਸਾਰਿਆਂ ਦਾ ਫਿਕਰ ਜਿਹੜਾ ਉਹ ਜਾਇਜ਼ ਹੈ।
ਇੱਕ ਲਾਸਟ ਸਵਾਲ ਆ, ਤੁਸੀਂ ਬਿਲਗੇ ਦੀ ਰਾਈਜ਼ਿੰਗ ਨੂੰ ਲੈ ਕੇ ਗੱਲ ਕੀਤੀ ਸੀ ਕਿ ਕੁਝ ਕਿਸਾਨ ਆਗੂ ਜਿਹੜੇ ਆ ਉਹ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਰੋੜਾ ਖੜ੍ਹਾ ਕਰਦੇ ਆ, ਉਹਦੇ ਬਾਰੇ ਵੀ ਕਲੀਅਰ ਕਰ ਦਿਓ।
ਹਾਂ, ਮੈਂ ਕਿਸਾਨ ਆਗੂ ਫਿਰ ਨਹੀਂ ਕਹੂੰਗੀ, ਕਿਉਂਕਿ ਕਿਸਾਨ ਆਗੂ ਉਹ ਹੁੰਦਾ ਜਿਹੜਾ ਸਾਰੇ ਲੋਕਾਂ ਦਾ, ਕਿਸਾਨੀ ਇਕੱਲੀ ਤਾਂ ਹੈ ਨਹੀਂ, ਅਸੀਂ ਇਕੱਲੇ ਤਾਂ ਹੈ ਨਹੀਂ। ਇਹ ਤਾਂ ਹੈ ਨਹੀਂ ਕਿ ਵੀ ਅਸੀਂ ਖੇਤੀ ਕਰਦੇ ਹਾਂ ਤਾਂ ਅਸੀਂ ਸਭ ਕੁਛ ਹਾਂ। ਸਾਡੇ ਨਾਲ ਜਿੰਨੇ ਲੋਕ ਲੱਗਦੇ ਨੇ, ਜਿੰਨੇ ਪ੍ਰਭਾਵਿਤ ਹੁੰਦੇ, ਉਹ ਸਾਰੇ ਕਿਸਾਨੀ ਦੇ ਹੀ ਅਸਰ ਹੇਠ ਹੁੰਦੇ ਆ। ਪਿਛਲੇ 6 ਮਹੀਨੇ ਤੋਂ ਸਾਡਾ ਬਿਲਗੇ ਦੇ ਵਿੱਚ ਸੀਵਰ ਪਾਇਆ ਹੋਇਆ, ਉਹਦਾ ਟਰੀਟਮੈਂਟ ਪਲਾਂਟ ਬਣ ਗਿਆ, ਉਹਦੀ ਰਾਈਜ਼ਿੰਗ ਮੇਨ ਲੱਗਣੀ ਆ। ਰਾਈਜ਼ਿੰਗ ਮੇਨ ਦਾ ਮਤਲਬ ਆ ਕਿ ਜਿੰਨਾ ਸ਼ਹਿਰ ਦਾ ਪਾਣੀ ਬਿਲਗੇ ਦਾ ਉਸ ਟਰੀਟਮੈਂਟ ਪਲਾਂਟ ਦੇ ਵਿੱਚ ਗੰਦਾ ਪਾਣੀ ਜਾਣਾ, ਫਿਰ ਉਹਨੇ ਸਾਫ਼ ਹੋ ਕੇ ਜਦੋਂ ਬਾਹਰ ਨਿਕਲਣਾ ਆ, ਉਹ ਬਾਹਰ ਨਿਕਲ ਕੇ ਜਿਹੜਾ ਆ ਉਹ ਤਕਰੀਬਨ 6 ਕੁ ਕਿਲੋਮੀਟਰ ਦੀ ਲੰਬੀ ਲਾਈਨ ਆ, ਜਿਹਦੇ ਰਾਹੀਂ ਹੁੰਦਾ ਹੋਇਆ ਉਹਨੇ ਦਰਿਆ ਦੇ ਵਿੱਚ ਪਹੁੰਚਣਾ। ਪਰ ਦਰਿਆ ਦੇ ਵਿੱਚ ਪਹੁੰਚਣਾ ਨਹੀਂ ਹੈ, ਕਿਉਂਕਿ ਰਸਤੇ ਦੇ ਵਿੱਚ ਉਹ ਕਿਸਾਨੀ ਨੂੰ ਪਾਣੀ ਦੇਣ ਵਾਸਤੇ, ਸਾਫ਼ ਸੁਥਰਾ ਪਾਣੀ ਆ ਕਿਸਾਨਾਂ ਨੂੰ ਦੇਣ ਵਾਸਤੇ ਉਹਦੇ ਵਿੱਚ ਬਕਾਇਦਾ ਅਰੇਂਜਮੈਂਟ ਕੀਤੇ ਜਾਣੇ। ਉਹ ਇਸ ਬੰਦੇ ਦੀ ਵਜ੍ਹਾ ਕਰਕੇ ਰੁਕਿਆ ਹੋਇਆ। ਅੱਜ ਜੇ ਬਿਲਗਾ ਡੁੱਬਿਆ ਸੀ ਤਾਂ ਇਸ ਬੰਦੇ ਦੀ ਵਜ੍ਹਾ ਕਰਕੇ, ਕਿਉਂਕਿ ਇਹ ਚੌਥੇ ਪਾਸਿਓਂ ਆ ਕੇ, ਜਿੱਥੇ ਇਹਦਾ ਕੋਈ ਲੈਣਾ ਦੇਣਾ ਨਹੀਂ। ਇਸ ਹਲਕੇ ਦੇ ਵਿੱਚ ਬਹੁਤ ਸਾਰੇ ਕਿਸਾਨ ਆਗੂ ਆ ਜਿਹੜੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਕੋਆਪਰੇਸ਼ਨ ਨਾਲ ਕੰਮ ਕਰਦੇ ਆ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਔਰ ਬੇਈਮਾਨ ਨਹੀਂ ਹੈ, ਸਾਰੇ ਸਾਫ਼ ਸੁਥਰੇ। ਅੱਜ ਸਰਦਾਰ ਬਲਬੀਰ ਸਿੰਘ ਜੀ ਹੁਣੇ ਇੱਥੋਂ ਗਏ ਨੇ, ਬਜ਼ੁਰਗ ਨੇ ਉਹ, ਉਹਨਾਂ ਦਾ ਬਾਰ-ਬਾਰ ਆਉਣਾ ਔਖਾ ਹੈ। ਸਾਡੇ ਸ਼ੰਕਰ ਤੋਂ ਬੂਟਾ ਸਿੰਘ ਨੇ, ਸਾਡੇ ਸ਼ਰੀਂਹ ਤੋਂ ਬਿਕਰਮ ਸਿੰਘ ਨੇ, ਫਿਰ ਸਾਡੇ ਇਹਨਾਂ ਪਿੰਡਾਂ ਦੇ ਹੋਰ ਵੀ ਜਿਨ੍ਹਾਂ ਦੇ ਮੈਂ ਨਾਮ ਸ਼ਾਇਦ, ਤਲਵੰਡ ਤੋਂ ਸਾਡੇ ਕਿਸਾਨ ਆਗੂ ਨੇ, ਇਹ ਸਾਰੇ ਜਿਹੜੇ ਨੇ ਪੂਰੇ ਤਨ ਮਨ ਧਨ ਦੇ ਨਾਲ ਲੋਕਾਂ ਨੂੰ ਸਮਰਪਿਤ ਲੋਕ ਨੇ, ਜਿਨ੍ਹਾਂ ਤੇ ਕੋਈ ਇਤਰਾਜ਼ ਨਹੀਂ ਹੈ ਕਿਸੇ ਨੂੰ। ਇਸ ਬੰਦੇ ਨੇ ਆਪਣੀ ਹੀ ਰੋਟੀਆਂ ਸੇਕਣ ਵਾਸਤੇ ਉਹ ਰਾਈਜ਼ਿੰਗ ਮੇਨ ਰੋਕੀ ਹੋਈ ਆ, ਜਿਹੜੀ ਅਗਲੇ ਦਿਨਾਂ ਦੇ ਵਿੱਚ ਸਾਨੂੰ ਲਾਜ਼ਮੀ ਪਾਉਣੀ ਪੈਣੀ ਆ, ਕਿਉਂਕਿ ਪੈਸਾ ਬਹੁਤ ਇਹਦੇ ਵਿੱਚ ਲੱਗਿਆ ਹੋਇਆ। ਔਰ ਬਿਲਗਾ ਜਿਹੜਾ ਆ ਉਹ ਇਸ ਵੇਲੇ ਸਿਰਫ ਜੇ ਉਹ ਰਾਈਜ਼ਿੰਗ ਮੇਨ ਲੱਗੀ ਹੁੰਦੀ ਤਾਂ ਅੱਜ ਜਿਹੜੀ ਬਿਲਗੇ ਦੀ ਹਾਲਤ ਹੈ, ਚਾਰ ਚੁਫੇਰੇ ਪਾਣੀ ਨਾਲ ਭਰਿਆ, ਉਹ ਨਹੀਂ ਸੀ ਹੋਣਾ। ਧੰਨਵਾਦ ਜੀ।